ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ The Power of Your Subconscious Mind ਨਾਮਕ ਕਿਤਾਬ ਦਾ ਪਹਿਲਾ ਅਧਿਆਇ, ਤੁਹਾਡਾ ਅੰਤਰੀਵੀ ਖਜ਼ਾਨਾ। ਜੇਕਰ ਤੁਸੀਂ ਆਪਣਾ ਤੀਜਾ ਨੇਤਰ ਖੋਲ੍ਹ ਕੇ ਆਪਣੇ ਅੰਦਰ ਲੁਕੇ ਅਮੁੱਕ ਖਜ਼ਾਨੇ ਨੂੰ ਲੱਭ ਲਵੋ, ਤਾਂ ਤੁਹਾਡੇ ਹਰ ਪਾਸੇ ਅਮੁੱਕ ਅਮੀਰੀ ਹੋਵੇਗੀ। ਤੁਹਾਡੇ ਅੰਦਰ ਤਾਂ ਸੋਨੇ ਦੀ ਖਾਣ ਹੈ, ਜਿੱਥੋਂ ਤੁਹਾਨੂੰ ਸ਼ਾਨ, ਸੁੱਖ ਤੇ ਭਰਪੂਰਤਾ ਨਾਲ ਜਿਉਣ ਲਈ ਲੋੜੀਂਦੀ ਹਰ ਸ਼ੈ ਹਾਸਲ ਹੋ ਸਕਦੀ ਹੈ। ਆਪਣੇ ਅੰਦਰਲੀ ਅਨੰਤ ਗਿਆਨ ਤੇ ਅਸੀਮ ਪ੍ਰੇਮ ਦੀ ਸਵਰਨ ਖਾਨ ਤੋਂ ਅਣਜਾਣ ਲੋਕ ਘੂਕ ਸੁੱਤੇ ਪਏ ਹਨ। ਤੁਸੀਂ ਆਪਣੇ ਅੰਦਰੋਂ ਹਰ ਇੱਛਤ ਵਸਤ ਪ੍ਰਾਪਤ ਕਰ ਸਕਦੇ ਹੋ। ਚੁੰਬਕ ਬਣਿਆ ਹੋਇਆ ਲੋਹੇ ਦਾ ਟੁਕੜਾ ਆਪਣੇ ਤੋਂ 20 ਗੁਣਾ ਭਾਰੀ ਵਸਤਾਂ ਨੂੰ ਚੁੱਕ ਸਕਦਾ ਹੈ, ਪਰ ਉਹੀ ਟੁਕੜਾ ਜੇ ਚੁੰਬਕੀ ਸ਼ਕਤੀ ਗੁਆ ਬੈਠੇ ਤਾਂ ਇੱਕ ਖੰਭ ਵੀ ਨਹੀਂ ਚੁੱਕ ਸਕਦਾ। ਇੰਜ ਹੀ ਬੰਦੇ ਵੀ ਦੋ ਤਰ੍ਹਾਂ ਦੇ ਹੁੰਦੇ ਹਨ। ਚੁੰਬਕੀ ਬੰਦੇ ਹੌਸਲੇ ਤੇ ਵਿਸ਼ਵਾਸ ਨਾਲ ਭਰਪੂਰ ਹੁੰਦੇ ਹਨ। ਉਹ ਜਾਣਦੇ ਹਨ ਕਿ ਉਹ ਜਿੱਤ ਅਤੇ ਕਾਮਯਾਬੀ ਲਈ ਹੀ ਪੈਦਾ ਹੋਏ ਹਨ। ਦੂਸਰੀ ਕਿਸਮ ਦੇ ਬੰਦੇ ਚੁੰਬਕ ਵਿਹੂਣ ਬੰਦੇ ਹੁੰਦੇ ਹਨ। ਅਜਿਹੇ ਬੰਦੇ ਡਰ ਤੇ ਸ਼ੱਕ ਨਾਲ ਭਰੇ ਹੋਏ ਹੁੰਦੇ ਹਨ। ਅਣਸੁਖਾਵੀਂ ਸਥਿਤੀ ਆਵੇ ਤਾਂ ਉਹ ਕਹਿਣਗੇ, ਮੈਂ ਅਸਫਲ ਹੋ ਜਾਵਾਂਗਾ, ਮੈਂ ਪੈਸਾ ਗੁਆ ਬੈਠਾਂਗਾ, ਲੋਕ ਮੇਰਾ ਮਜ਼ਾਕ ਉਡਾਉਣਗੇ। ਅਜਿਹੇ ਬੰਦੇ ਜ਼ਿੰਦਗੀ 'ਚੋਂ ਵਧੇਰੇ ਤਰੱਕੀ ਨਹੀਂ ਕਰ ਸਕਦੇ, ਕਿਉਂਕਿ ਉਹ ਅੱਗੇ ਵਧਣ ਤੋਂ ਡਰਦੇ ਹਨ। ਉਹ ਜਿੱਥੇ ਹਨ ਉੱਥੇ ਹੀ ਰਹਿ ਜਾਂਦੇ ਹਨ। ਇੱਕ ਚੁੰਬਕੀ ਮਨੁੱਖ ਬਣੋ ਅਤੇ ਸਮਿਆਂ ਦੇ ਗੁੱਝੇ ਭੇਦ ਖੋਲ੍ਹੋ। ਸਮਿਆਂ ਦੇ ਅਹਿਮ ਭੇਦ। ਤੁਹਾਡੇ ਖਿਆਲ 'ਚੋਂ ਕਿਸੇ ਵੇਲੇ ਜਾਂ ਇਤਿਹਾਸਿਕ ਦੌਰ ਦਾ ਸਭ ਤੋਂ ਅਹਿਮ ਭੇਦ ਕਿਹੜਾ ਹੁੰਦਾ ਹੈ? ਪਰਮਾਣੂ ਊਰਜਾ, ਨਿਊਕਲੀਅਰ ਊਰਜਾ, ਪਰਮਾਣੂ ਬੰਬ, ਅੰਤਰਗ੍ਰਹਿ ਯਾਤਰਾ? ਨਹੀਂ, ਇਹਨਾਂ 'ਚੋਂ ਕੋਈ ਵੀ ਨਹੀਂ। ਫਿਰ ਉਹ ਅਹਿਮ ਭੇਦ ਕਿਹੜਾ ਹੈ? ਬੰਦਾ ਇਸ ਨੂੰ ਕਿਵੇਂ ਲੱਭੇ ਤੇ ਕਿਵੇਂ ਇਹਦੇ ਤੋਂ ਕੋਈ ਲਾਭ ਉਠਾਵੇ? ਉੱਤਰ ਬਿਲਕੁਲ ਆਸਾਨ ਹੈ। ਇਹ ਅਹਿਮ ਭੇਦ ਅਸਲ ਵਿੱਚ ਤੁਹਾਡੇ ਅਚੇਤਨ ਮਨ ਦੀ ਹੈਰਾਨੀਜਨਕ ਕਰਾਮਾਤੀ ਸ਼ਕਤੀ ਹੈ। ਵਧੇਰੇ ਲੋਕ ਇਸ ਥਾਂ ਤੋਂ ਹੀ ਇਸ ਨੂੰ ਹਾਸਲ ਕਰਦੇ ਹਨ। ਅਚੇਤਨ ਮਨ ਦੀ ਕਰਾਮਾਤੀ ਸ਼ਕਤੀ। ਆਪਣੇ ਅਚੇਤਨ ਮਨ ਵਿੱਚ ਸਮਾਈ ਅਲੌਕਿਕ ਸ਼ਕਤੀ ਨਾਲ ਸੰਪਰਕ ਬਣਾ ਕੇ ਤੁਸੀਂ ਉਸ ਦੀ ਮਦਦ ਨਾਲ ਆਪਣੇ ਜੀਵਨ ਨੂੰ ਹੋਰ ਧਨਵਾਨ, ਹੋਰ ਸਿਹਤਮੰਦ ਤੇ ਹੋਰ ਖੇੜੇ ਭਰਿਆ ਬਣਾ ਸਕਦੇ ਹੋ। ਤੁਹਾਨੂੰ ਇਹ ਸ਼ਕਤੀ ਲੱਭਣ ਲਈ ਕਿਧਰੇ ਜਾਣ ਦੀ ਲੋੜ ਨਹੀਂ, ਕਿਉਂਕਿ ਇਹ ਤਾਂ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਹੈ। ਤੁਹਾਨੂੰ ਇਹਦੀ ਸਹੀ ਪਛਾਣ ਹੋਣੀ ਚਾਹੀਦੀ ਹੈ ਅਤੇ ਇਸ ਨੂੰ ਵਰਤਣ ਦੀਆਂ ਵਿਧੀਆਂ ਦਾ ਪਤਾ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ ਇਸ ਨੂੰ ਜੀਵਨ ਦੇ ਹਰ ਖੇਤਰ 'ਚ ਵਰਤ ਸਕੋ। ਇਸ ਪੁਸਤਕ ਵਿੱਚ ਦੱਸੀਆਂ ਸਧਾਰਨ ਜਿਹੀਆਂ ਤਕਨੀਕਾਂ ਤੇ ਵਿਧੀਆਂ ਵਰਤ ਕੇ ਤੁਸੀਂ ਲੋੜੀਂਦੀ ਸੂਝ ਤੇ ਕਾਰਜਸ਼ੈਲੀ ਸਿੱਖ ਸਕਦੇ ਹੋ। ਤੁਸੀਂ ਇੱਕ ਨਵੀਂ ਰੌਸ਼ਨੀ ਹਾਸਲ ਕਰ ਸਕਦੇ ਹੋ ਅਤੇ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਨਵੀਂ ਸ਼ਕਤੀ ਸਿਰਜ ਕੇ ਆਪਣੇ ਸੁਪਨੇ ਸਾਕਾਰ ਕਰ ਸਕਦੇ ਹੋ। ਆਪਣੇ ਜੀਵਨ ਨੂੰ ਪਹਿਲਾਂ ਨਾਲੋਂ ਵਿਸ਼ਾਲ, ਮਹਾਨ, ਅਮੀਰ ਤੇ ਵਧੀਆ ਬਣਾਉਣ ਦਾ ਨਿਸ਼ਚਾ ਹੁਣੇ ਹੀ ਕਰ ਲਵੋ।
ਤੁਹਾਡੇ ਅਚੇਤਨ ਮਨ ਦੀ ਗਹਿਰਾਈ ਵਿੱਚ ਸਭ ਕੁਝ ਦੇਣ ਦੇ ਸਮਰੱਥ ਅਨੰਤ ਵਿਦਵਤਾ, ਅਨੰਤ ਸ਼ਕਤੀ ਤੇ ਅਨੰਤ ਪੂਰਤੀ ਦਾ ਨਿਵਾਸ ਹੈ। ਮਨ ਦੀ ਗਹਿਰਾਈ ਦੀਆਂ ਇਹਨਾਂ ਸਮਰੱਥਾਵਾਂ ਦੀ ਹੁਣੇ ਪਛਾਣ ਕਰੋ ਤੇ ਇਹ ਰੂਪਮਾਨ ਹੋ ਜਾਣਗੀਆਂ। ਅੰਤਰਮਨ ਦੀ ਅਸੀਮ ਪ੍ਰਤਿਭਾ ਹਰ ਸਮੇਂ ਸਥਾਨ ਉੱਪਰ ਤੁਹਾਡੇ ਲਈ ਕਾਰਗਰ ਸਿੱਧ ਹੋ ਸਕਦੀ ਹੈ, ਬਸ਼ਰਤੇ ਕਿ ਤੁਸੀਂ ਇਸ ਨੂੰ ਖੁੱਲ੍ਹੇ ਦਿਲ ਤੇ ਗ੍ਰਹਿਣ ਭਾਵਨਾ ਨਾਲ ਅਪਣਾਓ। ਤੁਸੀਂ ਨਵੀਆਂ ਖੋਜਾਂ ਕਰ ਸਕਦੇ ਹੋ। ਸਾਹਿਤ ਰਚਨਾ ਦੇ ਖੇਤਰ ਵਿੱਚ ਤੁਹਾਨੂੰ ਨਵੇਂ-ਨਵੇਂ ਵਿਸ਼ੇ ਸੁੱਝ ਸਕਦੇ ਹਨ। ਹੋਰ ਤਾਂ ਹੋਰ, ਇੱਕ ਦਿਵਿਆ ਸ਼ਕਤੀ ਨਾਲ ਤੁਸੀਂ ਪ੍ਰਕਿਰਤੀ ਨੂੰ ਵੀ ਵਧੇਰੇ ਚੰਗੀ ਤਰ੍ਹਾਂ ਨਾਲ ਸਮਝ ਸਕਦੇ ਹੋ। ਇਹ ਸ਼ਕਤੀ ਜ਼ਿੰਦਗੀ ਦੀ ਸਹੀ ਵਿਆਖਿਆ ਅਤੇ ਇਸ ਦਾ ਸਹੀ ਸਥਾਨ ਨਿਸ਼ਚਿਤ ਕਰਨ ਵਿੱਚ ਸਹਾਇਕ ਹੋ ਸਕਦੀ ਹੈ। ਮਨ ਦੀ ਚਮਤਕਾਰੀ ਸ਼ਕਤੀ ਰਾਹੀਂ ਤੁਸੀਂ ਆਪਣੇ ਜੀਵਨ ਸਾਥੀ ਜਾਂ ਕਾਰੋਬਾਰੀ ਸਾਥੀ ਨੂੰ ਪ੍ਰਭਾਵਿਤ ਕਰ ਸਕਦੇ ਹੋ। ਆਪਣਾ ਮਕਾਨ ਵੇਚਣ ਲਈ ਸਹੀ ਗਾਹਕ ਲੱਭ ਸਕਦੇ ਹੋ। ਮਨ ਚਾਹੀ ਕੀਮਤ ਵਸੂਲ ਕਰ ਸਕਦੇ ਹੋ ਅਤੇ ਮਨਮਰਜ਼ੀ ਨਾਲ ਵਿਚਰ ਸਕਦੇ ਹੋ। ਵਿਚਾਰ, ਗਿਆਨ ਅਤੇ ਸੁਹਜ ਵਿੱਚ ਕਾਰਜਸ਼ੀਲ ਸ਼ਕਤੀਆਂ ਦੇ ਅੰਦਰੂਨੀ ਜਗਤ ਦੀ ਖੋਜ ਕਰਨਾ ਤੁਹਾਡਾ ਬੁਨਿਆਦੀ ਅਧਿਕਾਰ ਹੈ। ਅਚੇਤਨ ਮਨ ਦੀ ਦੈਵੀ ਸ਼ਕਤੀ ਭਾਵੇਂ ਅਦਿੱਖ ਹੈ, ਪਰ ਬਹੁਤ ਸਮਰੱਥਵਾਨ ਅਤੇ ਤਾਕਤਵਰ ਹੈ। ਅਚੇਤਨ ਮਨ ਅੰਦਰ ਤੁਹਾਨੂੰ ਆਪਣੀ ਹਰ ਸਮੱਸਿਆ ਦਾ ਹੱਲ ਲੱਭ ਪਵੇਗਾ। ਅਚੇਤਨ ਮਨ 'ਚੋਂ ਲੁਪਤ ਸ਼ਕਤੀਆਂ ਹਾਸਲ ਕਰਕੇ ਤੁਸੀਂ ਇਹਨਾਂ ਦੇ ਮਾਲਕ ਬਣ ਸਕਦੇ ਹੋ। ਜ਼ਿੰਦਗੀ 'ਚ ਭਰਪੂਰਤਾ, ਸੁਰੱਖਿਆ, ਸੁੱਖ ਤੇ ਸਥਾਪਤੀ ਦੇ ਰਾਹ ਖੋਲ੍ਹਣ ਲਈ ਇਹਨਾਂ ਸ਼ਕਤੀਆਂ ਦੀ ਲੋੜ ਪੈਂਦੀ ਹੈ। ਮੈਂ ਇਹਨਾਂ ਮਾਨਸਿਕ ਸ਼ਕਤੀਆਂ ਦੀ ਬਦੌਲਤ ਲੋਕਾਂ ਨੂੰ ਅਪਾਹਜ ਸਥਿਤੀ 'ਚੋਂ ਸੰਪੂਰਨ, ਵਿਸ਼ਾਲ ਤੇ ਸ਼ਕਤੀਸ਼ਾਲੀ ਹੋ ਕੇ ਉੱਭਰਦੇ ਹੋਏ ਵੇਖਿਆ ਹੈ। ਖੁਸ਼ੀ ਤੇ ਤੰਦਰੁਸਤੀ ਦੇ ਮਾਹੌਲ 'ਚੋਂ ਵਿਚਰਦੇ ਵੇਖਿਆ ਹੈ। ਤੁਹਾਡੇ ਮਨ 'ਚੋਂ ਚਮਤਕਾਰੀ ਰੋਗਨਾਸ਼ਕ ਸ਼ਕਤੀ ਹੈ, ਜੋ ਪਰੇਸ਼ਾਨ ਮਨ ਨੂੰ ਸ਼ਾਂਤ ਕਰ ਸਕਦੀ ਹੈ, ਟੁੱਟੇ ਦਿਲ ਨੂੰ ਜੋੜ ਸਕਦੀ ਹੈ। ਇਹ ਮਨ ਦੇ ਬੰਦੀਖਾਨੇ ਖੋਲ੍ਹ ਕੇ ਰਿਹਾਈ ਦੇ ਸਕਦੀ ਹੈ। ਇਹ ਬੰਦੇ ਨੂੰ ਹਰ ਤਰ੍ਹਾਂ ਦੇ ਭੌਤਿਕ ਤੇ ਸਰੀਰਕ ਬੰਧਨ ਤੋਂ ਮੁਕਤ ਕਰ ਸਕਦੀ ਹੈ। ਕਾਰਜਸ਼ੀਲ ਆਧਾਰ ਦੀ ਜ਼ਰੂਰਤ। ਕਾਰਜਸ਼ੀਲ ਆਧਾਰ, ਜੋ ਆਪਣੇ ਉਪਯੋਗ 'ਚੋਂ ਸਰਬਪੱਖੀ ਗੁਣ ਰੱਖਦਾ ਹੈ, ਤੋਂ ਬਗੈਰ ਕਿਸੇ ਵੀ ਖੇਤਰ ਵਿੱਚ ਸਰਬਪੱਖੀ ਵਿਕਾਸ ਅਸੰਭਵ ਹੈ। ਆਪਣੇ ਅਚੇਤਨ ਮਨ ਦੀ ਕਾਰਜਸ਼ੀਲਤਾ ਰਾਹੀਂ ਤੁਸੀਂ ਸੁਯੋਗ ਬਣ ਸਕਦੇ ਹੋ। ਮਾਨਸਿਕ ਸਿਧਾਂਤਾਂ ਨੂੰ ਆਪਣੇ ਗਿਆਨ ਵਿੱਚ ਰਚਾ ਕੇ ਨਿਸ਼ਚਿਤ ਕਾਰਜ ਵਿਧੀ ਰਾਹੀਂ ਇੱਛਿਤ ਉਦੇਸ਼ ਪ੍ਰਾਪਤ ਕੀਤੇ ਜਾ ਸਕਦੇ ਹਨ। ਇੱਕ ਸਾਬਕਾ ਕੈਮਿਸਟ ਹੋਣ ਕਰਕੇ ਦੱਸਣਾ ਚਾਹਾਂਗਾ ਕਿ ਜੇਕਰ ਤੁਸੀਂ ਹਾਈਡਰੋਜਨ ਅਤੇ ਆਕਸੀਜਨ ਨੂੰ 2 ਤੇ 1 ਦੇ ਅਨੁਪਾਤ 'ਚ ਮਿਲਾਓ ਤਾਂ ਯਕੀਨਨ ਤੌਰ 'ਤੇ ਪਾਣੀ ਪੈਦਾ ਹੋ ਜਾਵੇਗਾ। ਤੁਸੀਂ ਇਹ ਜਾਣਦੇ ਹੋਵੋਗੇ ਕਿ ਇੱਕ ਹਿੱਸਾ ਆਕਸੀਜਨ ਤੇ ਇੱਕ ਹਿੱਸਾ ਕਾਰਬਨ ਮਿਲਾਉਣ 'ਤੇ ਕਾਰਬਨ ਮੋਨੋਆਕਸਾਈਡ ਦਾ ਨਾਂ ਦੀ ਜ਼ਹਿਰੀਲੀ ਗੈਸ ਬਣਦੀ ਹੈ।
ਜੇ ਤੁਸੀਂ ਇਸ 'ਚੋਂ ਆਕਸੀਜਨ ਦਾ ਇੱਕ ਹੋਰ ਹਿੱਸਾ ਵਧਾ ਦੇਵੋਗੇ ਤਾਂ ਇਹ ਕਾਰਬਨ ਮੋਨੋਆਕਸਾਈਡ ਦੀ ਥਾਂ ਕਾਰਬਨ ਡਾਈਆਕਸਾਈਡ ਬਣ ਜਾਵੇਗੀ, ਜੋ ਜ਼ਹਿਰੀਲੀ ਨਹੀਂ ਹੁੰਦੀ, ਤੇ ਇਸੇ ਤਰ੍ਹਾਂ ਅਨੇਕ ਰਸਾਇਣਕ ਮਿਸ਼ਰਤ ਬਣਦੇ ਹਨ। ਤੁਹਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਕੈਮਿਸਟਰੀ, ਫਿਜ਼ਿਕਸ ਅਤੇ ਮੈਥਮੈਟਿਕਸ ਦੇ ਨਿਯਮ ਮਨ ਦੇ ਨਿਯਮਾਂ ਨਾਲੋਂ ਵੱਖਰੇ ਹਨ। ਆਓ ਆਪਾਂ ਇੱਕ ਪ੍ਰਚਲਿਤ ਨਿਯਮ ਦੀ ਮਿਸਾਲ ਲਈਏ। ਪਾਣੀ ਆਪਣਾ ਪੱਧਰ ਆਪ ਬਣਾ ਲੈਂਦਾ ਹੈ। ਇਹ ਇੱਕ ਵਿਆਪਕ ਅਤੇ ਸਰਬ ਪ੍ਰਵਾਨਿਤ ਨਿਯਮ ਹੈ। ਦੂਜਾ ਨਿਯਮ ਹੈ, ਪਦਾਰਥ ਗਰਮ ਕੀਤਿਆਂ ਫੈਲਦਾ ਹੈ। ਇਹ ਨਿਯਮ ਵੀ ਸਮਾਂ, ਸਥਾਨ ਅਤੇ ਸਥਿਤੀ ਹਰ ਪੱਧਰ ਤੇ ਸੱਚ ਹੈ। ਤੁਸੀਂ ਲੋਹੇ ਦਾ ਇੱਕ ਟੁਕੜਾ ਗਰਮ ਕਰੋ ਤਾਂ ਇਹ ਫੈਲੇਗਾ, ਭਾਵੇਂ ਇਹ ਟੁਕੜਾ ਚੀਨ ਦਾ ਹੋਵੇ, ਇੰਗਲੈਂਡ ਦਾ ਹੋਵੇ ਜਾਂ ਭਾਰਤ ਦਾ ਹੋਵੇ, ਕਿਉਂਕਿ ਗਰਮ ਕੀਤਿਆਂ ਫੈਲਣਾ ਪਦਾਰਥ ਦਾ ਸਰਵ ਵਿਆਪੀ ਗੁਣ ਹੈ। ਇਹ ਵੀ ਸਰਵ ਵਿਆਪਕ ਸੱਚਾਈ ਹੈ ਕਿ ਤੁਸੀਂ ਅਚੇਤਨ ਮਨ ਤੇ ਜੋ ਵੀ ਪ੍ਰਭਾਵ ਪਾਓਗੇ, ਉਸ ਦੀ ਛਾਪ ਸਥਿਤੀ, ਅਨੁਭਵ ਤੇ ਘਟਨਾ ਵਜੋਂ ਵੇਲੇ ਦੇ ਚਿੱਤਰਪਟ ਤੇ ਉੱਕਰ ਜਾਏਗੀ। ਪਾਣੀ ਵਾਂਗ ਮਨ ਵੀ ਆਪਣਾ ਪੱਧਰ ਆਪ ਬਣਾ ਲੈਂਦਾ ਹੈ। ਤੁਹਾਡੀ ਪ੍ਰਾਰਥਨਾ ਦਾ ਜਵਾਬ ਮਿਲਦਾ ਹੈ, ਕਿਉਂਕਿ ਤੁਹਾਡਾ ਅਚੇਤਨ ਮਨ ਇੱਕ ਸਿਧਾਂਤ ਹੈ ਤੇ ਸਿਧਾਂਤ ਤੋਂ ਸਾਡਾ ਭਾਵ ਕਾਰਨ ਕਾਰਜ ਪ੍ਰਣਾਲੀ ਤੋਂ ਹੈ। ਉਦਾਹਰਨ ਵਜੋਂ ਬਿਜਲੀ ਦਾ ਸਿਧਾਂਤ ਹੈ ਕਿ ਬਿਜਲੀ ਉੱਚੇ ਤੋਂ ਨੀਵੇਂ ਸਤਰ ਵੱਲ ਪ੍ਰਵਾਹ ਕਰਦੀ ਹੈ। ਬਿਜਲੀ ਵਰਤਣ ਵੇਲੇ ਤੁਸੀਂ ਇਸ ਦੇ ਸਿਧਾਂਤ ਨੂੰ ਨਹੀਂ ਬਦਲ ਸਕਦੇ, ਪਰ ਪ੍ਰਕਿਰਤੀ ਨਾਲ ਸਹਿਯੋਗ ਕਰਕੇ ਅਨੇਕਾਂ ਖੋਜਾਂ ਤੇ ਲੱਭਤਾਂ ਕਰ ਸਕਦੇ ਹੋ, ਜੋ ਅਨੇਕ ਤਰ੍ਹਾਂ ਨਾਲ ਮਨੁੱਖਤਾ ਲਈ ਵਰਦਾਨ ਸਿੱਧ ਹੋ ਸਕਦੀਆਂ ਹਨ। ਤੁਹਾਡਾ ਅਚੇਤਨ ਮਨ ਵੀ ਇੱਕ ਸਿਧਾਂਤ ਹੈ ਅਤੇ ਵਿਸ਼ਵਾਸ ਦੇ ਨਿਯਮ ਅਨੁਸਾਰ ਚੱਲਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਵਿਸ਼ਵਾਸ ਕੀ ਹੈ, ਇਹ ਕਿਉਂ ਤੇ ਕਿਵੇਂ ਕਾਰਜਸ਼ੀਲ ਹੁੰਦਾ ਹੈ। ਬਾਈਬਲ ਸਰਲ, ਸਪਸ਼ਟ ਅਤੇ ਸੁੰਦਰ ਢੰਗ ਨਾਲ ਦੱਸਦੀ ਹੈ। ਜਿਹੜਾ ਬੰਦਾ ਪਹਾੜ ਨੂੰ ਕਹਿੰਦਾ ਹੈ ਕਿ ਇੱਥੋਂ ਚੱਲ ਤੇ ਆਪਣੇ ਆਪ ਨੂੰ ਸਮੁੰਦਰ 'ਚੋਂ ਸੁੱਟ ਦੇ, ਉਹਦੇ ਮਨ 'ਚੋਂ ਰਤੀ ਭਰ ਵੀ ਸ਼ੱਕ ਨਹੀਂ, ਸਗੋਂ ਵਿਸ਼ਵਾਸ ਹੈ ਕਿ ਜੋ ਉਹ ਕਹਿੰਦਾ ਹੈ ਵਾਪਰੇਗਾ ਤੇ ਸੱਚਮੁੱਚ ਉਵੇਂ ਹੀ ਵਾਪਰਦਾ ਹੈ ਜਿਵੇਂ ਉਹ ਕਹਿੰਦਾ ਹੈ। ਮਨ ਦਾ ਸਿਧਾਂਤ ਵਿਸ਼ਵਾਸ ਦਾ ਸਿਧਾਂਤ ਹੈ। ਇਸ ਦਾ ਅਰਥ ਆਪਣੇ ਮਨ ਦੀ ਕਾਰਜਸ਼ੈਲੀ ਵਿੱਚ ਵਿਸ਼ਵਾਸ ਹੈ, ਆਪਣੇ ਵਿਸ਼ਵਾਸ ਵਿੱਚ ਵਿਸ਼ਵਾਸ ਹੈ। ਤੁਹਾਡੇ ਮਨ ਦਾ ਵਿਸ਼ਵਾਸ ਤੁਹਾਡੇ ਮਨ ਦਾ ਵਿਚਾਰ ਹੈ। ਬਸ ਇੰਨਾ ਕੁ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਤੁਹਾਡੇ ਸਾਰੇ ਅਨੁਭਵ, ਘਟਨਾਵਾਂ, ਸਥਿਤੀਆਂ ਤੇ ਕਾਰਜ ਤੁਹਾਡੇ ਅਚੇਤਨ ਮਨ ਦੀਆਂ ਤੁਹਾਡੇ ਵਿਚਾਰਾਂ ਨਾਲ ਹੋਈਆਂ ਪ੍ਰਤੀਕਿਰਿਆਵਾਂ ਹਨ। ਯਾਦ ਰੱਖੋ, ਵਿਸ਼ਵਾਸਿਤ ਵਸਤਾਂ ਕਰਕੇ ਨਹੀਂ, ਸਗੋਂ ਤੁਹਾਡੇ ਮਨ ਵਿਚਲੇ ਵਿਸ਼ਵਾਸ ਕਰਕੇ ਹੀ ਸਿੱਟੇ ਨਿਕਲਦੇ ਹਨ। ਝੂਠੀਆਂ ਆਸਥਾਵਾਂ, ਵਿਚਾਰਾਂ, ਵਹਿਮਾਂ ਭਰਮਾਂ ਅਤੇ ਮਾਨਵੀ ਡਰਾਂ ਉੱਪਰ ਵਿਸ਼ਵਾਸ ਕਰਨਾ ਛੱਡ ਦਿਓ। ਜ਼ਿੰਦਗੀ ਦੀਆਂ ਅਮਰ ਸੱਚਾਈਆਂ ਉੱਪਰ ਯਕੀਨ ਕਰਨਾ ਸ਼ੁਰੂ ਕਰੋ, ਜੋ ਕਦੇ ਨਹੀਂ ਬਦਲਦੀਆਂ। ਫਿਰ ਤੁਸੀਂ ਅਗਾਂਹਮੁਖੀ, ਉਤਾਂਹਮੁਖੀ ਤੇ ਪਰਮਾਰਥਮੁਖੀ ਹੋ ਜਾਓਗੇ।
ਜਿਹੜਾ ਵੀ ਇਸ ਕਿਤਾਬ ਨੂੰ ਪੜ੍ਹੇਗਾ, ਇਸ ਵਿੱਚ ਦਰਸਾਏ ਅਚੇਤਨ ਮਨ ਦੇ ਸਿਧਾਂਤ ਨੂੰ ਲਾਗੂ ਕਰੇਗਾ, ਉਹ ਆਪਣੇ ਲਈ ਅਤੇ ਦੂਜਿਆਂ ਲਈ ਵਿਗਿਆਨਿਕ ਪ੍ਰਾਰਥਨਾ ਕਰਨ ਦੇ ਸਮਰੱਥ ਹੋ ਜਾਵੇਗਾ। ਤੁਹਾਡੀ ਪ੍ਰਾਰਥਨਾ ਦਾ ਉੱਤਰ ਕਰਨ ਕਾਰਜ ਦੇ ਬ੍ਰਹਿਮੰਡੀ ਸਿਧਾਂਤ ਅਨੁਸਾਰ ਮਿਲੇਗਾ। ਵਿਚਾਰ ਆਰੰਭਕ ਕਿਰਿਆ ਹੈ। ਅਚੇਤਨ ਮਨ ਦਾ ਹੁੰਗਾਰਾ ਪ੍ਰਤੀਕਿਰਿਆ ਹੈ, ਜੋ ਤੁਹਾਡੇ ਵਿਚਾਰ ਦੀ ਪ੍ਰਕਿਰਤੀ ਅਨੁਸਾਰ ਕਾਰਜਸ਼ੀਲ ਹੁੰਦੀ ਹੈ। ਆਪਣੇ ਮਨ ਨੂੰ ਸੁਹਿਰਦਤਾ, ਤੰਦਰੁਸਤੀ, ਸ਼ਾਂਤੀ ਤੇ ਸ਼ੁਭ ਇੱਛਾਵਾਂ 'ਚੋਂ ਰੁੱਝਿਆ ਰੱਖੋ ਅਤੇ ਆਪਣੇ ਜੀਵਨ 'ਚੋਂ ਚਮਤਕਾਰ ਵਾਪਰਦੇ ਵੇਖੋ। ਮਨ ਦੀ ਦੁਪੱਖਤਾ। ਉਂਝ ਤਾਂ ਤੁਹਾਡਾ ਮਨ ਇੱਕੋ ਹੀ ਹੈ, ਪਰ ਇਸ ਦੀਆਂ ਦੋ ਵਿਲੱਖਣ ਕਿਸਮਾਂ ਹਨ। ਇਹਨਾਂ ਦੋਵਾਂ ਵਿਚਲੀ ਨਿਖੇੜਕ ਰੇਖਾ ਬਾਰੇ ਅੱਜਕੱਲ੍ਹ ਦੇ ਵਿਚਾਰਵਾਨ ਮਰਦ ਔਰਤ ਭਰਪੂਰ ਗਿਆਨ ਰੱਖਦੇ ਹਨ। ਤੁਹਾਡੇ ਮਨ ਦੀ ਦੂਹਰੀ ਕਾਰਜਸ਼ੈਲੀ ਵੱਖੋ ਵੱਖ ਤਰ੍ਹਾਂ ਦੀ ਹੈ। ਦੋਵਾਂ ਰੂਪ ਵੱਖੋ ਵੱਖ ਤਰ੍ਹਾਂ ਦੀਆਂ ਵਿਸ਼ੇਸ਼ਤਾਵਾਂ ਤੇ ਸ਼ਕਤੀਆਂ ਰੱਖਦੇ ਹਨ। ਮਨ ਦੀ ਦੂਹਰੀ ਕਾਰਜਸ਼ੈਲੀ ਨੂੰ ਨਿਖੇੜਨ ਲਈ ਨਾਮਕਰਨ ਸ਼ਾਸਤਰ ਇਹਨਾਂ ਨੂੰ ਬਾਹਰਮੁਖੀ ਤੇ ਅੰਤਰਮੁਖੀ, ਚੇਤਨ ਤੇ ਅਚੇਤਨ, ਜਾਗਰਿਤ ਅਤੇ ਨਿੰਦਰਾਇਆ ਮਨ, ਸਤਹੀ ਤੇ ਗਹਿਰਾ ਮਨ, ਸਵੈ ਇੱਛਤ ਤੇ ਅਸਵੈ ਇੱਛਤ ਮਨ, ਨਰ ਅਤੇ ਨਾਰੀ ਮਨ ਵਰਗੇ ਨਾਵਾਂ ਵਿੱਚ ਵੰਡਦਾ ਹੈ। ਇਸ ਕਿਤਾਬ ਵਿੱਚ ਇਸ ਦੁਪੱਖਤਾ ਲਈ ਚੇਤਨ ਅਤੇ ਅਚੇਤਨ ਸ਼ਬਦ ਵਰਤੇ ਗਏ ਹਨ। ਚੇਤਨ ਅਤੇ ਅਚੇਤਨ ਮਨ। ਮਨ ਦੇ ਦੋਵਾਂ ਰੂਪਾਂ ਨੂੰ ਸਮਝਣ ਦਾ ਵਧੀਆ ਤਰੀਕਾ ਇਹ ਹੈ ਕਿ ਕਲਪਨਾ ਕਰੋ ਕਿ ਤੁਹਾਡਾ ਮਨ ਇੱਕ ਬਾਗ ਹੈ, ਤੁਸੀਂ ਬਾਗਬਾਨ ਹੋ। ਤੁਸੀਂ ਆਪਣੀ ਆਮ ਸੋਚ ਦੇ ਆਧਾਰ ਤੇ ਪੂਰਾ ਦਿਨ ਅਚੇਤਨ ਮਨ 'ਚ ਬੀਜ ਬੀਜਦੇ ਰਹਿੰਦੇ ਹੋ। ਜਿਹੋ ਜਿਹਾ ਬੀਜ ਤੁਸੀਂ ਅਚੇਤਨ ਮਨ 'ਚ ਬੀਜ ਰਹੇ ਹੋ, ਉਹੋ ਜਿਹਾ ਫਲ ਤੁਸੀਂ ਆਪਣੇ ਸਰੀਰ ਅਤੇ ਵਾਤਾਵਰਨ ਵਿੱਚ ਪ੍ਰਾਪਤ ਕਰੋਗੇ। ਹੁਣੇ ਤੋਂ ਸ਼ਾਂਤੀ, ਖੁਸ਼ੀ, ਸਹੀ ਅਮਲ, ਸ਼ੁਭ ਇੱਛਾਵਾਂ ਤੇ ਖੁਸ਼ਹਾਲੀ ਦੇ ਵਿਚਾਰਾਂ ਦੇ ਬੀਜ ਬੀਜਣੇ ਆਰੰਭ ਕਰ ਦਿਓ। ਇਹਨਾਂ ਗੁਣਾਂ ਬਾਰੇ ਦਿਲਚਸਪੀ ਲੈਂਦਿਆਂ ਸਹੀ ਤਰ੍ਹਾਂ ਸੋਚੋ ਅਤੇ ਇਹ ਸਾਰਾ ਕੁਝ ਆਪਣੇ ਚੇਤਨ ਮਨ 'ਚੋਂ ਗ੍ਰਹਿਣ ਕਰੋ। ਆਪਣੇ ਮਨ ਦੇ ਬਾਗ ਵਿੱਚ ਇਹ ਅਦਭੁਤ ਬੀਜ ਬੀਜਦੇ ਰਹੋ ਤੇ ਤੁਸੀਂ ਭਰਪੂਰ ਉਤਪਾਦਨ ਲਵੋਗੇ। ਤੁਹਾਡੇ ਅਚੇਤਨ ਮਨ ਨੂੰ ਭੂਮੀ ਨਾਲ ਤੁਲਨਾ ਦਿੱਤੀ ਜਾ ਸਕਦੀ ਹੈ, ਜੋ ਚੰਗੇ ਮਾੜੇ ਹਰ ਤਰ੍ਹਾਂ ਦੇ ਬੀਜ ਉਗਾਉਣ ਦੀ ਸਮਰੱਥਾ ਰੱਖਦੀ ਹੈ। ਲੋਕ ਸੂਲਾਂ 'ਚੋਂ ਅੰਗੂਰਾਂ ਤੇ ਕਸੰਬੜੇ 'ਚੋਂ ਅੰਜੀਰਾਂ ਇਕੱਠੀਆਂ ਨਹੀਂ ਕਰਦੇ। ਇਸ ਲਈ ਹਰ ਵਿਚਾਰ ਇੱਕ ਕਾਰਨ ਹੈ ਤੇ ਹਰ ਸਥਿਤੀ ਇੱਕ ਪ੍ਰਭਾਵ। ਇਸੇ ਕਰਕੇ ਜ਼ਰੂਰੀ ਹੈ ਕਿ ਤੁਸੀਂ ਆਪਣੇ ਵਿਚਾਰਾਂ ਨੂੰ ਕਾਬੂ 'ਚ ਰੱਖੋ ਤਾਂ ਕਿ ਇੱਛਤ ਸਥਿਤੀਆਂ ਨੂੰ ਹੀ ਰੂਪਮਾਨ ਕੀਤਾ ਜਾ ਸਕੇ। ਜਦੋਂ ਤੁਹਾਡਾ ਮਨ ਦਰੁਸਤ ਸੋਚਦਾ ਹੈ, ਜਦੋਂ ਤੁਸੀਂ ਯਥਾਰਥ ਨੂੰ ਸਮਝਦੇ ਹੋ, ਜਦੋਂ ਤੁਹਾਡੇ ਅਚੇਤਨ ਮਨ 'ਚੋਂ ਜਮ੍ਹਾਂ ਹੋਏ ਵਿਚਾਰ ਉਸਾਰੂ, ਸੁਹਿਰਦ ਅਤੇ ਸ਼ਕਤੀਮਈ ਹੁੰਦੇ ਹਨ, ਉਦੋਂ ਉਹਨਾਂ ਅਨੁਸਾਰ ਅਚੇਤਨ ਮਨ ਦੀ ਕਰਾਮਾਤੀ ਸ਼ਕਤੀ ਕਾਰਜ ਕਰੇਗੀ, ਦਰੁਸਤ ਸਥਿਤੀਆਂ, ਦਰੁਸਤ ਵਾਤਾਵਰਨ ਅਤੇ ਉੱਤਮਤਾ ਸਿਰਜੇਗੀ। ਜਦੋਂ ਤੁਸੀਂ ਆਪਣੀ ਸੋਚ ਪ੍ਰਣਾਲੀ ਨੂੰ ਕੰਟਰੋਲ ਕਰਦੇ ਹੋ, ਤਾਂ ਤੁਸੀਂ ਕਿਸੇ ਵੀ ਮੁਸ਼ਕਿਲ ਸਮੱਸਿਆ ਉੱਪਰ ਅਚੇਤਨ ਮਨ ਦੀਆਂ ਸ਼ਕਤੀਆਂ ਲਾਗੂ ਕਰ ਸਕਦੇ ਹੋ। ਦੂਜੇ ਸ਼ਬਦਾਂ ਵਿੱਚ, ਤੁਸੀਂ ਸੱਚਮੁੱਚ ਚੇਤਨ ਪੱਧਰ ਤੇ ਅਨੰਤ ਸ਼ਕਤੀ ਅਤੇ ਸਰਬ ਸ਼ਕਤੀਮਾਨ ਸਿਧਾਂਤ ਦੇ ਸਹਿਯੋਗੀ ਬਣ ਜਾਂਦੇ ਹੋ, ਜੋ ਸਾਰੇ ਕੁਝ ਨੂੰ ਚਲਾ ਰਿਹਾ ਹੈ। ਆਪਣੇ ਦੁਆਲੇ ਨਜ਼ਰ ਦੌੜਾਇਆਂ ਤੁਸੀਂ ਮਹਿਸੂਸ ਕਰੋਗੇ ਕਿ ਬਹੁਗਿਣਤੀ ਲੋਕ ਬਾਹਰਮੁਖੀ ਜਾਗਰੂਕਤਾ ਦੀ ਥਾਵੇਂ ਆਪਣੇ ਅੰਦਰੂਨੀ ਜਗਤ 'ਚੋਂ ਹੀ ਸਿਮਟੇ ਰਹਿੰਦੇ ਹਨ। ਅੰਦਰੂਨੀ ਜਗਤ ਵਿੱਚ ਤੁਹਾਡੇ ਵਿਚਾਰ, ਭਾਵਨਾਵਾਂ ਅਤੇ ਸੰਕਲਪ ਆਉਂਦੇ ਹਨ। ਅੰਦਰੂਨੀ ਜਗਤ 'ਚੋਂ ਸਿਮਟੇ ਰਹਿਣ ਤੇ ਅੰਦਰੂਨੀ ਜਗਤ ਤੁਹਾਨੂੰ ਬਾਹਰੀ ਜਗਤ ਨਾਲੋਂ ਤੋੜ ਦਿੰਦਾ ਹੈ। ਇਸੇ ਕਰਕੇ ਆਪਣੇ ਪ੍ਰਗਟਾਅ ਵਿੱਚ ਜਿਹੜੀ ਰਚਨਾਤਮਕ ਸ਼ਕਤੀ ਤੁਸੀਂ ਮਹਿਸੂਸ ਕਰਦੇ ਹੋ, ਇਹ ਤੁਹਾਡੇ ਦੁਆਰਾ ਚੇਤਨ, ਅਚੇਤਨ ਪੱਧਰ ਤੇ ਤੁਹਾਡੇ ਅੰਦਰੂਨੀ ਜਗਤ ਦੀ ਹੀ ਉਪਜ ਹੈ। ਚੇਤਨ ਅਤੇ ਅਚੇਤਨ ਮਨ ਦੇ ਸੰਵਾਦ ਦਾ ਗਿਆਨ ਤੁਹਾਨੂੰ ਤੁਹਾਡੇ ਸਮੁੱਚੇ ਜੀਵਨ ਪਰਿਵਰਤਨ ਦੇ ਯੋਗ ਬਣਾ ਦਿੰਦਾ ਹੈ। ਬਾਹਰਮੁਖੀ ਹਾਲਾਤਾਂ ਨੂੰ ਬਦਲਣ ਲਈ ਤੁਸੀਂ ਲਾਜ਼ਮੀ ਤੌਰ ਤੇ ਕਾਰਨਾਂ ਨੂੰ ਬਦਲੋਗੇ। ਬਹੁਤੇ ਬੰਦੇ ਸਥਿਤੀਆਂ ਨੂੰ ਸਥਿਤੀਆਂ ਰਾਹੀਂ ਬਦਲਣ ਦਾ ਯਤਨ ਕਰਦੇ ਹਨ। ਕਲੇਸ਼, ਭਰਮ, ਘਾਟਾ ਅਤੇ ਸੀਮਾਵਾਂ ਨੂੰ ਹਟਾਉਣ ਲਈ ਤੁਹਾਨੂੰ ਇਹਨਾਂ ਦੇ ਕਾਰਨਾਂ ਨੂੰ ਹਟਾਉਣਾ ਪਵੇਗਾ ਅਤੇ ਕਾਰਨਾਂ ਤੱਕ ਪਹੁੰਚਣ ਲਈ ਸੁਚੇਤ ਮਨ ਦਾ ਪ੍ਰਯੋਗ ਕਰਨਾ ਪਵੇਗਾ। ਅਸਲ 'ਚ ਬਾਹਰਮੁਖੀ ਪ੍ਰਤੱਖਣ ਹੀ ਤਾਂ ਸੁਚੇਤ ਮਨ ਹੈ। ਦੂਜੇ ਸ਼ਬਦਾਂ 'ਚ, ਤੁਹਾਡਾ ਸੋਚਣ ਢੰਗ ਤੇ ਮਾਨਸਿਕ ਤਸਵੀਰਕਸ਼ੀ ਹੀ ਤੁਹਾਡਾ ਸੁਚੇਤ ਮਨ ਹੈ। ਆਪਣੇ ਅਚੇਤਨ ਮਨ ਸਦਕਾ ਤੁਸੀਂ ਅਨੰਤ ਅਮੀਰੀ ਤੇ ਅਥਾਹ ਸਾਗਰ 'ਚੋਂ ਰਹਿ ਰਹੇ ਹੋ। ਤੁਹਾਡਾ ਅਚੇਤਨ ਮਨ ਤੁਹਾਡੇ ਵਿਚਾਰਾਂ ਪ੍ਰਤੀ ਸੰਵੇਦਨਸ਼ੀਲ ਹੈ। ਤੁਹਾਡੇ ਵਿਚਾਰ ਅਜਿਹੀ ਢਲਾਣ, ਅਜਿਹਾ ਸਾਂਚਾ ਤਿਆਰ ਕਰਦੇ ਹਨ, ਜਿਸ ਵਿੱਚੋਂ ਦੀ ਤੁਹਾਡੇ ਅਚੇਤਨ ਮਨ ਦਾ ਅਨੰਤ ਵਿਵੇਕ, ਸਿਆਣਪ, ਵਿਆਪਕ ਸ਼ਕਤੀਆਂ ਅਤੇ ਊਰਜਾਵਾਂ ਪ੍ਰਵਾਹਮਾਨ ਹੁੰਦੇ ਹਨ। ਇਸ ਕਿਤਾਬ 'ਚੋਂ ਦੱਸੇ ਅਨੁਸਾਰ ਮਨ ਦੇ ਸਿਧਾਂਤ ਦਾ ਵਿਹਾਰਿਕ ਪ੍ਰਯੋਗ ਤੁਹਾਨੂੰ ਆਪਣੇ ਜੀਵਨ 'ਚੋਂ ਗਰੀਬੀ ਦੀ ਥਾਂ ਬਹੁਲਤਾ, ਵਹਿਮਾਂ ਤੇ ਅਗਿਆਨਤਾ ਦੀ ਥਾਂ ਵਿਦਵਤਾ, ਪੀੜਾ ਦੀ ਥਾਂ ਸੁੱਖ, ਉਦਾਸੀ ਦੀ ਥਾਂ ਖੁਸ਼ੀ, ਹਨੇਰੇ ਦੀ ਥਾਂ ਚਾਨਣ, ਕੁੜੱਤਣ ਦੀ ਥਾਂ ਮਿੱਠਤ, ਡਰ ਦੀ ਥਾਂ ਦ੍ਰਿੜਤਾ, ਅਸਫਲਤਾ ਦੀ ਥਾਂ ਸਫਲਤਾ ਹਾਸਿਲ ਕਰਨ ਵਿੱਚ ਸਹਾਇਕ ਸਿੱਧ ਹੋਵੇਗਾ। ਨਿਸ਼ਚੈ ਹੀ ਮਾਨਸਿਕ, ਭਾਵਨਾਤਮਕ ਅਤੇ ਪਦਾਰਥਕ ਨਜ਼ਰੀਏ ਤੋਂ ਇਸ ਤੋਂ ਵੱਡਾ ਆਸ਼ੀਰਵਾਦ ਹੋਰ ਕੋਈ ਨਹੀਂ ਹੋ ਸਕਦਾ।
ਵਧੇਰੇ ਵਿਗਿਆਨੀ, ਕਲਾਕਾਰ, ਸ਼ਾਇਰ, ਗਾਇਕ, ਲੇਖਕ ਅਤੇ ਖੋਜੀ ਚੇਤਨ ਅਤੇ ਅਚੇਤਨ ਮਨ ਦੀ ਕਾਰਜ ਪ੍ਰਣਾਲੀ ਦੀ ਡੂੰਘੀ ਸਮਝ ਰੱਖਦੇ ਹਨ। ਇੱਕ ਵਾਰ ਦੀ ਗੱਲ ਹੈ ਕਿ ਮਹਾਨ ਓਪੇਰਾ ਗਾਇਕ ਕਰੂਸੋ ਅੰਦਰ ਸਟੇਜ ਝਿਜਕ, ਭਾਵ ਸਟੇਜ ਫੋਬੀਆ ਆ ਗਈ। ਉਸਨੇ ਕਿਹਾ ਕਿ ਸ਼ਾਇਦ ਡਰ ਕਰਕੇ ਉਸ ਦਾ ਗਲਾ ਜਾਮ ਹੋ ਗਿਆ, ਚਿਹਰਾ ਪਸੀਨੇ ਨਾਲ ਭਰ ਗਿਆ। ਉਹ ਸ਼ਰਮਿੰਦਗੀ 'ਚੋਂ ਗਲਤਾਨ ਸੀ, ਕਿਉਂਕਿ ਕੁਝ ਮਿੰਟਾਂ ਬਾਅਦ ਹੀ ਉਸਨੇ ਸਟੇਜ 'ਤੇ ਜਾਣਾ ਸੀ, ਪਰ ਉਹ ਤਾਂ ਡਰ ਨਾਲ ਕੰਬ ਰਿਹਾ ਸੀ। ਉਸਨੇ ਕਿਹਾ, "ਸਾਰੇ ਮੇਰੇ 'ਤੇ ਹੱਸਣਗੇ, ਮੈਂ ਨਹੀਂ ਗਾ ਸਕਾਂਗਾ।" ਫਿਰ ਉਸਨੇ ਸਟੇਜ ਪਿਛਲੇ ਲੋਕਾਂ ਨੂੰ ਚੀਕ ਕੇ ਕਿਹਾ, "ਮੇਰੀ ਛੋਟੀ ਮੈਂ ਮੇਰੀ ਅੰਦਰਲੀ ਵੱਡੀ ਮੈਂ ਨੂੰ ਨਵੋਚਣਾ ਚਾਹੁੰਦੀ ਹੈ।" ਫਿਰ ਉਸਨੇ ਆਪਣੀ ਛੋਟੀ ਤੇ ਕਮਜ਼ੋਰ ਮੈਂ ਨੂੰ ਸੰਬੋਧਨ ਕਰਦਿਆਂ ਕਿਹਾ, "ਮੇਰੀ ਛੋਟੀ ਮੈਂ, ਦਫਾ ਹੋ ਜਾ। ਮੇਰੀ ਵੱਡੀ ਮੈਂ ਮੇਰੇ ਲਈ ਗਾਉਣਾ ਚਾਹੁੰਦੀ ਹੈ।" ਵੱਡੀ ਮੈਂ ਤੋਂ ਉਹਦਾ ਭਾਵ ਅਚੇਤਨ ਮਨ ਦੀ ਅਨੰਤ ਸ਼ਕਤੀ ਤੋਂ ਸੀ। ਤੇ ਫਿਰ ਉਹ ਉੱਚੀ-ਉੱਚੀ ਚਿੱਲਾਉਣ ਲੱਗਾ, "ਦਫਾ ਹੋ ਜਾ, ਦਫਾ ਹੋ ਜਾ, ਵੱਡੀ ਮੈਂ ਦਾ ਗਾਉਣ ਸ਼ੁਰੂ ਹੋਣ ਲੱਗਾ ਏ।" ਉਹਦੇ ਅਚੇਤਨ ਮਨ ਨੇ ਹੁੰਗਾਰਾ ਭਰਿਆ ਅਤੇ ਉਹਦੇ ਅੰਦਰਲੀਆਂ ਅਥਾਹ ਸ਼ਕਤੀਆਂ ਨੂੰ ਜਗਾਇਆ। ਜਦੋਂ ਸਟੇਜ 'ਤੇ ਜਾਣ ਦੀ ਘੰਟੀ ਵੱਜੀ, ਉਹ ਸਟੇਜ 'ਤੇ ਗਿਆ ਤੇ ਉਸਨੇ ਸ਼ਾਨਦਾਰ ਢੰਗ ਨਾਲ ਗਾ ਕੇ ਸਰੋਤਿਆਂ ਦਾ ਮਨ ਮੋਹ ਲਿਆ। ਹੁਣ ਇਹ ਕਹਿਣਾ ਬਣਦਾ ਹੈ ਕਿ ਕਰੂਸੋ ਮਨ ਦੇ ਦੋਵੇਂ ਰੂਪਾਂ, ਚੇਤਨ ਅਤੇ ਅਚੇਤਨ ਬਾਰੇ ਜਾਣਦਾ ਸੀ। ਤੁਹਾਡਾ ਅਚੇਤਨ ਮਨ ਤੁਹਾਡੇ ਵਿਚਾਰਾਂ ਦੀ ਪ੍ਰਕਿਰਤੀ ਉੱਪਰ ਪ੍ਰਤੀਕਿਰਿਆ ਕਰਦਾ ਹੈ। ਜਦੋਂ ਤੁਹਾਡਾ ਚੇਤਨ ਮਨ, ਭਾਵ ਛੋਟੀ ਮੈਂ, ਡਰ, ਚਿੰਤਾ ਤੇ ਫਿਕਰ ਨਾਲ ਭਰਿਆ ਹੁੰਦਾ ਹੈ, ਤਾਂ ਨਾਂਹ-ਪੱਖੀ ਭਾਵਨਾਵਾਂ ਦਾ ਵੇਗ ਅਚੇਤਨ ਮਨ, ਵੱਡੀ ਮੈਂ 'ਚੋਂ ਵੀ ਵਗਣ ਲੱਗਦਾ ਹੈ ਤੇ ਚੇਤਨ ਮਨ ਇਹਨਾਂ ਲਘੂ ਭਾਵਨਾਵਾਂ ਨਾਲ ਹੋਰ ਭਰ ਜਾਂਦਾ ਹੈ। ਜੇਕਰ ਅਜਿਹਾ ਹੋਵੇ ਤਾਂ ਕਰੂਸੋ ਵਾਂਗ ਆਪਣੇ ਅਚੇਤਨ ਮਨ 'ਚੋਂ ਇਕੱਤਰਿਤ ਲਘੂ ਭਾਵਨਾਵਾਂ ਨੂੰ ਡੂੰਘੀ ਅਧਿਕਾਰ ਭਾਵਨਾ ਨਾਲ ਇਹ ਕਹਿ ਕੇ ਠੱਲੋ, "ਇੱਥੇ ਹੀ ਰੁਕੋ, ਸ਼ਾਂਤ ਹੋ ਜਾਓ, ਤੁਸੀਂ ਮੇਰੇ ਵੱਸ 'ਚ ਹੋ ਅਤੇ ਤੁਹਾਨੂੰ ਮੇਰਾ ਹੁਕਮ ਮੰਨਣਾ ਪਵੇਗਾ।" ਇਹ ਸੱਚਮੁੱਚ ਬੜਾ ਦਿਲਚਸਪ ਤੇ ਖਿੱਚ ਪਾਊ ਹੋਵੇਗਾ ਕਿ ਤੁਸੀਂ ਕਿੰਨੇ ਕੁ ਅਧਿਕਾਰ ਤੇ ਵਿਸ਼ਵਾਸ ਨਾਲ ਅਚੇਤਨ ਮਨ ਵਿਚਲੀ ਹਲਚਲ ਨਾਲ ਸੰਵਾਦ ਕਰਕੇ ਉਸ ਨੂੰ ਠੱਲ੍ਹ ਪਾਉਂਦੇ ਹੋ ਅਤੇ ਅਚੇਤਨ ਮਨ ਨੂੰ ਸ਼ਾਂਤਮਈ ਹਾਲਾਤ 'ਚੋਂ ਲਿਆਉਂਦੇ ਹੋ। ਅਚੇਤਨ ਮਨ ਚੇਤਨ ਮਨ ਦੀ ਬਦੌਲਤ ਹੀ ਹੈ, ਇਸੇ ਕਰਕੇ ਇਹ ਅਚੇਤਨ ਮਨ ਅਖਾਉਂਦਾ ਹੈ। ਵਿਸ਼ੇਸ਼ ਵਖਰੇਵੇਂ ਤੇ ਕਾਰਜਸ਼ੈਲੀਆਂ। ਹੇਠਾਂ ਦਿੱਤੀਆਂ ਮਿਸਾਲਾਂ ਤੋਂ ਤੁਹਾਨੂੰ ਚੇਤਨ ਅਤੇ ਅਚੇਤਨ ਮਨ ਵਿਚਲੇ ਖਾਸ ਵਖਰੇਵਿਆਂ ਦੀ ਸਮਝ ਆ ਜਾਵੇਗੀ। ਚੇਤਨ ਮਨ ਸਮੁੰਦਰੀ ਜਹਾਜ਼ ਦੇ ਕੰਟਰੋਲ ਰੂਮ ਵਿਚਲੇ ਰਾਹ ਦਸੇਰੇ ਜਾਂ ਕੈਪਟਨ ਵਾਂਗ ਹੈ। ਉਹ ਜਹਾਜ਼ ਦੇ ਇੰਜਣ ਰੂਮ 'ਚੋਂ ਬੈਠੇ ਚਾਲਕਾਂ ਨੂੰ ਨਿਰਦੇਸ਼ ਦਿੰਦਾ ਹੈ, ਜਿਸ ਦੇ ਸਿੱਟੇ ਵਜੋਂ ਉਹ ਬਾਇਲਰਾਂ, ਉਪਕਰਨਾਂ ਤੇ ਗੇਜਾਂ ਨੂੰ ਕੰਟਰੋਲ ਕਰਦੇ ਹਨ। ਇੰਜਣ ਰੂਮ 'ਚ ਬੈਠੇ ਚਾਲਕ ਦਲ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਉਹ ਕਿੱਧਰ ਜਾ ਰਹੇ ਹਨ। ਉਹ ਤਾਂ ਬਸ ਹੁਕਮ ਪਾਲਦੇ ਹਨ। ਕੰਟਰੋਲ ਰੂਮ ਵਿਚਲਾ ਕੈਪਟਨ ਜੇਕਰ ਆਪਣੇ ਉਪਕਰਨਾਂ ਨਾਲ ਕੋਈ ਗਲਤ ਸੰਕਲਪ ਬਣਾ ਕੇ ਕੋਈ ਗਲਤ ਨਿਰਦੇਸ਼ ਭੇਜ ਦੇਵੇ ਤਾਂ ਚੱਟਾਨਾਂ ਨਾਲ ਵੀ ਟਕਰਾ ਸਕਦਾ ਹੈ। ਇੰਜਣ ਰੂਮ ਵਿਚਲੇ ਬੰਦੇ ਉਹਦੇ ਨਿਰਦੇਸ਼ ਮੰਨਦੇ ਹਨ, ਕਿਉਂਕਿ ਕੈਪਟਨ ਇੰਚਾਰਜ ਹੋਣ ਕਾਰਨ ਨਿਰਦੇਸ਼ ਭੇਜਣ ਦਾ ਅਧਿਕਾਰ ਰੱਖਦਾ ਹੈ। ਉਹ ਬੰਦੇ ਕੈਪਟਨ ਨੂੰ ਕੋਈ ਮੋੜਵਾਂ ਜਵਾਬ ਦੇਣ ਦਾ ਅਧਿਕਾਰ ਨਹੀਂ ਰੱਖਦੇ। ਉਹ ਸਿਰਫ ਹੁਕਮ ਪਾਲਦੇ ਹਨ। ਕੈਪਟਨ ਜਹਾਜ਼ ਦਾ ਮਾਲਕ ਹੈ ਤੇ ਉਹਦੇ ਆਦੇਸ਼ ਮੰਨੇ ਜਾਂਦੇ ਹਨ। ਕੈਪਟਨ ਵਾਂਗ ਚੇਤਨ ਮਨ ਤੁਹਾਡੇ ਮਾਨਸਿਕ ਜਹਾਜ਼ ਦਾ ਮਾਲਕ ਤੇ ਕੈਪਟਨ ਹੈ, ਜੋ ਤੁਹਾਡੇ ਸਰੀਰ, ਵਾਤਾਵਰਣ ਤੇ ਸਮੁੱਚੇ ਕਾਰਜਾਂ ਦਾ ਪ੍ਰਤੀਨਿਧ ਹੈ। ਅਚੇਤਨ ਮਨ ਉਹ ਸਾਰੇ ਹੁਕਮ ਮੰਨਦਾ ਹੈ ਜੋ ਤੁਸੀਂ ਆਪਣੇ ਅਚੇਤਨ ਮਨ ਨੂੰ ਆਪਣੇ ਸੁਚੇਤ ਮਨ ਰਾਹੀਂ ਭੇਜਦੇ ਹੋ। ਜਦੋਂ ਤੁਸੀਂ ਲਗਾਤਾਰ ਕਹਿੰਦੇ ਹੋ, ਮੈਂ ਇਹ ਚੀਜ਼ ਖਰੀਦਣ ਦੇ ਸਮਰੱਥ ਨਹੀਂ ਹਾਂ, ਤਾਂ ਤੁਹਾਡਾ ਅਚੇਤਨ ਮਨ ਤੁਹਾਡੇ ਸ਼ਬਦਾਂ 'ਤੇ ਯਕੀਨ ਕਰਦਾ ਹੈ ਅਤੇ ਅਜਿਹਾ ਪ੍ਰਬੰਧ ਕਰਦਾ ਹੈ ਕਿ ਤੁਸੀਂ ਉਹ ਚੀਜ਼ ਖਰੀਦ ਹੀ ਨਾ ਸਕੋ। ਜਿੰਨਾ ਚਿਰ ਤੁਸੀਂ ਕਹਿੰਦੇ ਰਹੋਗੇ, ਮੈਂ ਕਾਰ ਨਹੀਂ ਲੈ ਸਕਦਾ, ਯੂਰਪ ਦੀ ਸੈਰ ਨਹੀਂ ਕਰ ਸਕਦਾ, ਗਰਮ ਕੋਟ ਨਹੀਂ ਲੈ ਸਕਦਾ, ਫਰ ਦੀ ਸ਼ਾਲ ਨਹੀਂ ਲੈ ਸਕਦਾ, ਯਕੀਨ ਰੱਖੋ, ਤੁਹਾਡਾ ਅਚੇਤਨ ਮਨ ਤੁਹਾਡੇ ਹੁਕਮਾਂ ਦੀ ਪਾਲਣਾ ਕਰੇਗਾ ਤੇ ਉਮਰ ਭਰ ਤੁਸੀਂ ਇਹ ਸਾਰਾ ਕੁਝ ਲੈਣ ਦੇ ਸਮਰੱਥ ਨਹੀਂ ਰਹੋਗੇ। ਪਿਛਲੀ ਕ੍ਰਿਸਮਸ ਮੌਕੇ ਇੱਕ ਖੂਬਸੂਰਤ ਯੂਨੀਵਰਸਿਟੀ ਵਿਦਿਆਰਥਣ ਨੇ ਇੱਕ ਸਟੋਰ ਵਿੱਚ ਇੱਕ ਦਿਲਕਸ਼ ਪਰ ਮਹਿੰਗਾ ਟਰੈਵਲਿੰਗ ਬੈਗ ਵੇਖਿਆ। ਉਹ ਨਿਊਯਾਰਕ ਛੁੱਟੀਆਂ ਕੱਟਣ ਲਈ ਜਾ ਰਹੀ ਸੀ। ਉਹ ਕਹਿਣ ਹੀ ਵਾਲੀ ਸੀ, ਮੈਂ ਇਸ ਨੂੰ ਖਰੀਦਣ ਦੇ ਸਮਰੱਥ ਨਹੀਂ, ਕਿ ਉਸ ਨੂੰ ਇੱਕ ਵਿਅਕਤੀ ਯਾਦ ਆਇਆ ਜਿਸ ਨੇ ਮੇਰਾ ਇੱਕ ਲੈਕਚਰ ਸੁਣਿਆ ਸੀ, ਜਿਸ ਦਾ ਸਿਰਲੇਖ ਸੀ, ਕੋਈ ਨਾਂਹ-ਪੱਖੀ ਬਿਆਨ ਨਾ ਦਿਓ, ਇਸ ਨੂੰ ਇੱਕਦਮ ਉਲਟਾ ਦਿਓ ਅਤੇ ਤੁਹਾਡੇ ਜੀਵਨ 'ਚ ਅਦਭੁਤਤਾ ਵਾਪਰੇਗੀ। ਉਹ ਕੁੜੀ ਨੇ ਕਿਹਾ, ਇਹ ਬੈਗ ਮੇਰਾ ਹੈ, ਇਹ ਸੇਲ 'ਤੇ ਹੈ, ਮੈਂ ਇਸ ਨੂੰ ਦਿਲੋਂ ਸਵੀਕਾਰਿਆ ਹੈ ਤੇ ਮੇਰੇ ਅਚੇਤਨ ਮਨ ਨੂੰ ਵੀ ਪਤਾ ਹੈ ਕਿ ਮੈਂ ਇਹ ਬੈਗ ਲੈਣਾ ਹੀ ਲੈਣਾ ਹੈ। ਸ਼ਾਮ ਨੂੰ 8 ਵਜੇ ਉਸ ਦੇ ਮੰਗੇਤਰ ਨੇ ਉਸ ਨੂੰ ਹੂਬਹੂ ਉਸੇ ਤਰ੍ਹਾਂ ਦਾ ਬੈਗ ਦਿੱਤਾ ਜਿਸ ਨਾਲ ਉਹ ਸਵੇਰੇ 10 ਵਜੇ ਤੋਂ ਹੀ ਮਾਨਸਿਕ ਤੌਰ 'ਤੇ ਜੁੜੀ ਹੋਈ ਸੀ। ਉਸ ਨੇ ਆਪਣੇ ਮਨ ਨੂੰ ਸੰਭਾਵਨਾ ਨਾਲ ਭਰ ਲਿਆ ਸੀ ਤੇ ਇਹ ਸਾਰਾ ਕੁਝ ਗਹਿਰੇ ਮਨ ਤੱਕ ਪਹੁੰਚ ਗਿਆ ਸੀ, ਜਿਸ ਨੂੰ ਇੱਛਾ ਪੂਰਤੀ ਕਰਨੀ ਆਉਂਦੀ ਹੈ। ਦੱਖਣੀ ਕੋਲੰਬੀਆ ਯੂਨੀਵਰਸਿਟੀ ਦੀ ਵਿਦਿਆਰਥਣ ਇਸ ਕੁੜੀ ਨੇ ਮੈਨੂੰ ਦੱਸਿਆ, ਮੇਰੇ ਕੋਲ ਇਹ ਬੈਗ ਖਰੀਦਣ ਜੋਗੇ ਪੈਸੇ ਨਹੀਂ ਸਨ, ਪਰ ਹੁਣ ਮੈਂ ਜਾਣਦੀ ਹਾਂ ਕਿ ਪੈਸੇ ਕਿੱਥੋਂ ਲੱਭਦੇ ਹਨ ਤੇ ਦੂਸਰੀਆਂ ਵਸਤਾਂ ਕਿੱਥੇ ਲੱਭਦੀਆਂ ਹਨ, ਤੇ ਇਹ ਅਮੁੱਕ ਖਜ਼ਾਨਾ ਮੇਰੇ ਅੰਦਰ ਹੀ ਹੈ। ਦੂਸਰੀ ਸਧਾਰਨ ਜਿਹੀ ਮਿਸਾਲ ਇਉਂ ਹੈ, ਜਦੋਂ ਤੁਸੀਂ ਕਹਿੰਦੇ ਹੋ, ਮੈਨੂੰ ਖੁੰਬਾਂ ਪਸੰਦ ਨਹੀਂ, ਤੇ ਮੌਕਾ ਅਜਿਹਾ ਬਣਦਾ ਹੈ ਕਿ ਤੁਹਾਨੂੰ ਚਟਣੀ ਜਾਂ ਸਲਾਦ ਨਾਲ ਖੁੰਬਾਂ ਪਰੋਸ ਦਿੱਤੀਆਂ ਜਾਂਦੀਆਂ ਹਨ। ਤੁਹਾਡੀ ਪਾਚਨ ਕਿਰਿਆ ਖੁੰਬਾਂ ਨੂੰ ਸਵੀਕਾਰ ਨਹੀਂ ਕਰੇਗੀ, ਕਿਉਂਕਿ ਤੁਹਾਡਾ ਅਚੇਤਨ ਮਨ ਤੁਹਾਨੂੰ ਕਹਿੰਦਾ ਹੈ, ਤੁਹਾਨੂੰ ਖੁੰਬਾਂ ਪਸੰਦ ਨਹੀਂ ਹਨ। ਇਹ ਤੁਹਾਡੇ ਸੁਚੇਤ ਤੇ ਅਚੇਤ ਮਨ ਦੇ ਵਖਰੇਵੇਂ ਅਤੇ ਵੱਖੋ-ਵੱਖ ਕਾਰਜ ਪ੍ਰਣਾਲੀ ਨੂੰ ਸਪਸ਼ਟ ਕਰਨ ਵਾਲੀ ਆਮ ਜਿਹੀ ਮਿਸਾਲ ਹੈ। ਇੱਕ ਔਰਤ ਕਹਿੰਦੀ ਹੈ, ਜੇ ਮੈਂ ਸੌਣ ਤੋਂ ਪਹਿਲਾਂ ਕਾਫੀ ਪੀ ਲਵਾਂ ਤਾਂ ਸਵੇਰੇ 3 ਵਜੇ ਜਾਗ ਆ ਜਾਂਦੀ ਹੈ। ਜਦੋਂ ਵੀ ਉਹ ਕਾਫੀ ਪੀਂਦੀ ਹੈ, ਅਚੇਤਨ ਮਨ ਉਸ ਨੂੰ ਹਲੂਣਦਾ ਹੈ, ਜਿਵੇਂ ਕਹਿੰਦਾ ਹੋਵੇ, ਮਾਲਕ ਦਾ ਹੁਕਮ ਹੈ, 3 ਵਜੇ ਉੱਠਣਾ ਹੈ। ਤੁਹਾਡਾ ਅਚੇਤਨ ਮਨ 24 ਘੰਟੇ ਕੰਮ ਕਰਦਾ ਹੈ ਤੇ ਤੁਹਾਡੀ ਬਿਹਤਰੀ, ਤੁਹਾਡੀ ਆਮ ਸੋਚ ਦੇ ਸਾਰੇ ਫਲ ਤੁਹਾਡੀ ਝੋਲੀ 'ਚੋਂ ਭਰਨ ਦੇ ਆਹਰ 'ਚੋਂ ਲੱਗਾ ਰਹਿੰਦਾ ਹੈ। ਉਸ ਔਰਤ ਦਾ ਅਚੇਤਨ ਮਨ ਕਿਵੇਂ ਕਾਰਜਸ਼ੀਲ ਹੋਇਆ? ਕੁਝ ਮਹੀਨੇ ਪਹਿਲਾਂ ਇੱਕ ਔਰਤ ਨੇ ਲਿਖਿਆ, ਮੇਰੀ ਉਮਰ 75 ਸਾਲ ਹੈ, ਵਿਧਵਾ ਹਾਂ, ਬੱਚੇ ਵੱਡੇ ਹੋ ਚੁੱਕੇ ਹਨ, ਪੈਨਸ਼ਨ ਲੈਂਦੀ ਹਾਂ, ਇਕੱਲੀ ਰਹਿੰਦੀ ਹਾਂ। ਮੈਂ ਅਚੇਤਨ ਮਨ ਦੀ ਸ਼ਕਤੀ ਬਾਰੇ ਤੁਹਾਡੇ ਲੈਕਚਰ ਸੁਣੇ ਹਨ, ਜਿਨ੍ਹਾਂ ਵਿੱਚ ਤੁਸੀਂ ਦੱਸਦੇ ਹੋ ਕਿ ਦੁਹਰਾਓ, ਵਿਸ਼ਵਾਸ ਅਤੇ ਚਾਹਤ ਰਾਹੀਂ ਅਚੇਤਨ ਮਨ ਤੱਕ ਵਿਚਾਰ ਘੱਲੇ ਜਾ ਸਕਦੇ ਹਾਂ। ਮੈਂ ਬੜੀ ਭਾਵਨਾ ਨਾਲ ਲਗਾਤਾਰ ਇਉਂ ਦੁਹਰਾਉਂਦੀ ਰਹੀ, ਮੇਰੀ ਕਿਸੇ ਨੂੰ ਲੋੜ ਹੈ। ਮੇਰਾ ਇੱਕ ਦਿਆਲੂ, ਮੋਹਵੰਤੇ ਤੇ ਧਾਰਮਿਕ ਬਿਰਤੀ ਦੇ ਆਦਮੀ ਨਾਲ ਵਿਆਹ ਹੋ ਗਿਆ ਹੈ। ਮੈਂ ਸੁਰੱਖਿਅਤ ਹਾਂ। ਮੈਂ 2 ਹਫ਼ਤਿਆਂ ਤੱਕ ਦਿਨ 'ਚੋਂ ਕਈ ਵਾਰ ਇਹ ਬਿਆਨ ਦੁਹਰਾਉਂਦੀ ਰਹੀ ਤੇ ਇੱਕ ਦਿਨ ਦਵਾਈਆਂ ਦੀ ਇੱਕ ਦੁਕਾਨ 'ਤੇ ਉਹ ਮਿਲ ਪਿਆ। ਮੇਰੀ ਇੱਕ ਸੇਵਾ ਮੁਕਤ ਫਾਰਮਾਸਿਸਟ ਨਾਲ ਮੁਲਾਕਾਤ ਹੋਈ, ਜੋ ਮੈਨੂੰ ਬੜਾ ਸਾਊ, ਸੂਝਵਾਨ ਤੇ ਧਾਰਮਿਕ ਲੱਗਿਆ। ਇਹ ਮੇਰੀ ਪ੍ਰਾਰਥਨਾ ਦਾ ਸੰਪੂਰਨ ਉੱਤਰ ਸੀ। ਇੱਕ ਹਫ਼ਤੇ ਦੇ ਅੰਦਰ-ਅੰਦਰ ਸਾਡੀ ਵਿਆਹ ਲਈ ਸਹਿਮਤੀ ਹੋ ਗਈ ਤੇ ਹੁਣ ਮੈਂ ਯੂਰਪ ਵਿੱਚ ਹਨੀਮੂਨ ਮਨਾਉਣ ਜਾ ਰਹੀ ਹਾਂ। ਮੈਂ ਜਾਣਦੀ ਹਾਂ ਕਿ ਮੇਰੇ ਅਚੇਤਨ ਮਨ ਦੀ ਸ਼ਕਤੀ ਨੇ ਖੁਦਾਈ ਹੁਕਮ ਅਨੁਸਾਰ ਸਾਨੂੰ ਦੋਵਾਂ ਨੂੰ ਇਕੱਠਿਆਂ ਕਰ ਦਿੱਤਾ। ਉਸ ਔਰਤ ਨੇ ਆਪਣੇ ਅੰਦਰਲਾ ਖਜ਼ਾਨਾ ਲੱਭ ਲਿਆ ਸੀ। ਉਸ ਨੇ ਸੱਚੇ ਦਿਲੋਂ ਪ੍ਰਾਰਥਨਾ ਕੀਤੀ, ਜੋ ਅਚੇਤਨ ਮਨ ਤੱਕ ਜਾ ਪਹੁੰਚੀ, ਜੋ ਕਰਤਾਰੀ ਸ਼ਕਤੀਆਂ ਦਾ ਮਾਲਕ ਹੈ। ਜਿਉਂ ਹੀ ਉਹ ਅੰਤਰਮੁਖੀ ਰੂਪਮਾਨਤਾ 'ਚੋਂ ਕਾਮਯਾਬ ਹੋਈ, ਉਹਨੇ ਅਚੇਤਨ ਖਿੱਚ ਦੇ ਸਿਧਾਂਤ ਅਧੀਨ ਉਹਦੀ ਪ੍ਰਾਰਥਨਾ ਦਾ ਉੱਤਰ ਤਲਾਸ਼ ਕਰ ਲਿਆ। ਵਿਦਵਤਾ ਦੇ ਵਿਵੇਕ ਨਾਲ ਭਰੇ ਉਹਦੇ ਗਹਿਰੇ ਮਨ ਨੇ ਦੈਵੀ ਹੁਕਮ ਅਧੀਨ ਉਹਨਾਂ ਦੋਵਾਂ ਨੂੰ ਇਕੱਠਿਆ ਕਰ ਦਿੱਤਾ। ਆਪਣੀ ਸੋਚ ਉੱਪਰ ਯਕੀਨ ਰੱਖੋ।
ਜਿਹੜੀਆਂ ਚੀਜ਼ਾਂ ਵੀ ਸੱਚੀਆਂ ਹਨ, ਇਮਾਨਦਾਰ ਹਨ, ਨਿਆਂ ਸੰਗਤ ਹਨ, ਸ਼ੁੱਧ ਹਨ, ਪਿਆਰੀਆਂ ਹਨ, ਚੰਗੇ ਪ੍ਰਭਾਵ ਵਾਲੀਆਂ ਹਨ, ਜੇਕਰ ਸੋਚਣ ਅਤੇ ਪ੍ਰਸ਼ੰਸਾ ਕਰਨ ਦਾ ਸਬੱਬ ਬਣਦਾ ਹੈ, ਤਾਂ ਅਜਿਹੀਆਂ ਚੀਜ਼ਾਂ ਬਾਰੇ ਸੋਚੋ। ਇਹ ਅਧਿਆਇ ਅੰਤ ਦੇ ਨੇੜੇ ਪਹੁੰਚਦਾ ਹੈ। ਅਗਲੀ ਵੀਡੀਓ ਵਿੱਚ ਆਪਾਂ ਪੜ੍ਹਾਂਗੇ ਇਸ ਅਧਿਆਇ ਵਿੱਚ ਖਾਸ ਅਤੇ ਜ਼ਰੂਰੀ ਗੱਲਾਂ ਜਿਹੜੀਆਂ ਕਿ ਸਾਨੂੰ ਹਮੇਸ਼ਾ ਯਾਦ ਰੱਖਣੀਆਂ ਚਾਹੀਦੀਆਂ ਹਨ। ਧੰਨਵਾਦ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।